ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਕ੍ਰੌਪ ਕਿੰਗਸ ਤੇ ਇਹ ਆਪਣਾ Syngenta ਦਾ 4003 ਝੋਨਾ। ਇਸ ਸਾਲ ਆਪਣੇ ਕੋਲੇ ਟਰਾਇਲ ਆਇਆ ਸੀ ਇਹਦਾ ਤੇ ਤੁਸੀਂ ਦੇਖ ਸਕਦੇ ਹੋ ਇਹ ਨਿਸਰ ਚੁੱਕਿਆ ਬਿਲਕੁਲ ਪੂਰਾ। ਬਹੁਤ ਸੋਹਣਾ ਨਿਸਾਰਾ ਲਿਆ ਇਹਨੇ, ਸਿਰਫ 3-4 ਦਿਨਾਂ ਦੇ ਵਿੱਚ ਸਾਰਾ ਇਹਦਾ ਸਾਰਾ ਨਿਸਰ ਗਿਆ ਇਹ। ਹਾਈਟ ਤਾਂ ਥੋੜ੍ਹੀ ਜਿਹੀ ਇਹਦੀ ਹੈਗੀ ਹੈ ਜ਼ਿਆਦਾ, ਪਰ ਉਹ ਕਈ ਵਾਰੀ ਹੁੰਦਾ ਵੀ ਵਾਹਣ ਦਾ ਹਿਸਾਬ ਕਿਤਾਬ ਵੀ ਹੋ ਜਾਂਦਾ ਵੀ ਪਾਣੀ ਚੰਗੇ ਦੇ ਵਿੱਚ। ਦੋ ਗੱਟੇ ਯੂਰੀਆ ਪਾਈ ਆਪਾਂ ਇਹਨੂੰ, ਉਦੋਂ ਪਹਿਲਾਂ ਅੱਧਾ ਗੱਟਾ ਡਾਈ ਤੇ ਪੋਲੀਸਲਫੇਟ ਪਾਇਆ ਸੀ ਇੱਕ ਗੱਟਾ, ਬਾਕੀ ਜਿੰਕ ਪਾਈ ਹੈ। ਤੇ ਹੁਣ ਇਹਨੂੰ ਇੱਕ ਸਪਰੇਅ ਪਹਿਲਾਂ ਸੁੰਡੀ ਵਾਲੀ ਕੀਤੀ ਸੀ ਤੇ ਇੱਕ ਸਪਰੇਅ ਹੁਣ ਸੁੰਡੀ ਵਾਲੀ ਦੇ ਨਾਲ ਪਾਇਆ ਕਸਟੋਡੀ ਵਾਲਾ ਸਾਲਟ ਆਪਾਂ, ਬਾਈ ਨੇਮ ਨਹੀਂ ਪਾਇਆ, ਸਸਤਾ ਪਾਇਆ। ਤੇ ਬਹੁਤ ਸੋਹਣੀ ਕੰਡੀਸ਼ਨ ਹੈ ਅੱਜ ਦੇ ਦਿਨ ਝੋਨੇ ਦੀ। ਸਿਰਫ ਇਹ ਆਪਾਂ 20 ਤਰੀਕ ਨੂੰ ਟਰਾਂਸਪਲਾਂਟ ਕੀਤਾ ਸੀਗਾ ਤੇ ਅੱਜ ਇਹ ਬਿਲਕੁਲ ਨਿਸਰ ਚੁੱਕਿਆ। ਇਹ 120 ਤੋਂ 25 ਦਿਨ ਦੀ ਵੈਰਾਈਟੀ ਹੈ ਕੰਪਨੀ ਦੇ ਅਨੁਸਾਰ। ਤੇ ਐਂ ਨੀਗਾ ਵੀ ਜੇ ਇਹਦੀ ਹਾਈਟ ਜ਼ਿਆਦਾ ਹੈ ਤਾਂ ਇਹਦਾ ਬੂਟਾ ਜਿਵੇਂ ਡਿੱਗੂ ਡਿੱਗੂ ਜਿਹਾ ਕਰਦੇ ਹੁੰਦੇ ਕਈ, ਪੂਰਾ ਨਿੱਗਰ ਬੂਟਾ। ਤੇ ਜਿੰਨੇ ਟਿੱਲਰ ਸੀਗੇ ਉਹ ਸਾਰੇ ਟਿੱਲਰ ਇਹਨੇ ਭਰੇ ਆ, ਜਿਹੜੀ ਮੇਨ ਗੱਲ ਆ। ਹਜੇ ਦੇਖੋ ਨਿਸਰ ਰਿਹਾ ਹੋਰ ਵੀ ਬਹੁਤ। ਜਿੰਨੇ ਟਿੱਲਰ ਬਣਾਏ ਸੀਗੇ ਉਹ ਸਾਰੇ ਟਿੱਲਰਾਂ ਦੇ ਵਿੱਚ ਮੁੰਜਰਾਂ ਆਈਆਂ। ਤੇ ਬਾਕੀ ਆਪਾਂ ਇਹਨੂੰ ਵੱਢ ਕੇ ਤੁਹਾਨੂੰ ਦੱਸਾਂਗੇ ਵੀ ਕੀ ਝਾੜ ਆਇਆ। ਹਾਲ ਦੀ ਘੜੀ ਇਹ ਝੋਨਾ ਵਧੀਆ ਲੱਗ ਰਿਹਾ, ਚੌੜੇ ਪੱਤੇ ਆ ਇਹਦੇ, ਦੇਖੋ ਤੁਸੀਂ, ਚੌੜੇ ਪੱਤੇ ਆ। ਤੇ ਪਾਣੀ ਜਦੋਂ ਔੜ ਲੱਗੀ ਸੀਗੀ ਆਪਣੇ, ਮੀਂਹ ਤਾਂ ਖੈਰ ਉਹ ਇੰਨੇ ਨਹੀਂ ਪਏ ਬਾਅਦ 'ਚ ਵੀ, ਪਰ ਫਿਰ ਵੀ ਜਦੋਂ ਪਹਿਲਾਂ ਔੜ ਦੇ ਟਾਈਮ ਇਹਨੂੰ 10-10 ਦਿਨ ਵੀ ਪਾਣੀ ਨਹੀਂ ਮੈਂ ਲਾਇਆ। ਤੇ ਤੁਸੀਂ ਦੇਖ ਸਕਦੇ ਆ ਵੀ ਕੋਈ ਵੀ ਪੱਤਾ ਕਿਤੋਂ ਕੋਈ ਬਰਨ ਨਹੀਂ ਹੋਇਆ ਇਹਦਾ ਉੱਪਰੋਂ ਜਮਾਂ ਵੀ, ਇਹ ਐਵੇਂ ਹਰਾ ਕਚਾਰ ਹੀ ਖੜਾ ਰਿਹਾ। ਵਧੀਆ ਝੋਨਾ ਲੱਗ ਰਿਹਾ ਹਾਲ ਦੀ ਘੜੀ, ਬਾਕੀ ਝਾੜ ਦੱਸਾਂਗੇ ਵੀ ਕੀ ਆਉਂਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ।